ਕੀਤੇ ਬੜੇ ਗੁਨਾਹ ਮੈਂ ਹੁਣ ਆਪ ਹਾਂ ਸ਼ਰਮਿੰਦਾ। ਕੀਤੇ ਬੜੇ ਗੁਨਾਹ ਮੈਂ ਹੁਣ ਆਪ ਹਾਂ ਸ਼ਰਮਿੰਦਾ। ਐਦਾਂ ਦੇ ਆਦਮੀ ਨੂੰ, ਐਦਾਂ ਦੇ ਆਦਮੀ ਨੂੰ ਰੱਬ ਮਾਫੀਆਂ ਨਹੀਂ ਦਿੰਦਾ। ਕੀਤੇ ਬੜੇ ਗੁਨਾਹ ਮੈਂ ਹੁਣ ਆਪ ਹਾਂ ਸ਼ਰਮਿੰਦਾ। ਕਦਰਾਂ ਨਾ ਜਾਣੀਆਂ ਮੈਂ ਜੋ ਮੇਰੇ ਕਰੀਬ ਆਏ। ਕਦਰਾਂ ਨਾ ਜਾਣੀਆਂ ਮੈਂ ਜੋ ਮੇਰੇ ਕਰੀਬ ਆਏ। ਜ਼ਿੰਦਗੀ ਦੇ ਆਸਰੇ ਹੀ ਹੱਥਾਂ ਚੋਂ ਮੈਂ ਗਵਾਏ, ਹੱਥਾਂ ਚੋਂ ਮੈਂ ਗਵਾਏ। ਲਾਉਂਦਾ ਰਿਹਾ ਉਡਾਰੀ, ਬਣਿਆ ਰਿਹਾ ਪਰਿੰਦਾ। ਐਦਾਂ ਦੇ ਆਦਮੀ ਨੂੰ ਰੱਬ ਮਾਫੀਆਂ ਨਹੀਂ ਦਿੰਦਾ। ਕੀਤੇ ਬੜੇ ਗੁਨਾਹ ਮੈਂ ਹੁਣ ਆਪ ਹਾਂ ਸ਼ਰਮਿੰਦਾ। ਜਿਨ੍ਹਾਂ ਰੂਹ ਤੋਂ ਪਿਆਰ ਬਖਸ਼ੇ, ਜਿਹੜੇ ਜ਼ਿੰਦਗੀ ਵਾਰ ਦੇ ਸੀ। ਜਿਨ੍ਹਾਂ ਰੂਹ ਤੋਂ ਪਿਆਰ ਬਖਸ਼ੇ, ਜਿਹੜੇ ਜ਼ਿੰਦਗੀ ਵਾਰ ਦੇ ਸੀ। ਮੈਂ ਖਾਰੇ ਕਿਹੜੀ ਗੱਲੋਂ ਉਹ ਵੀ ਵਿਸਾਰ ਤੇ ਸੀ, ਉਹ ਵੀ ਵਿਸਾਰ ਤੇ ਸੀ। ਜਿਹੜੇ ਆਖਦੇ ਸੀ ਮੈਨੂੰ ਲਾਡਾਂ ਦੇ ਨਾਲ ਛਿੰਦਾ। ਐਦਾਂ ਦੇ ਆਦਮੀ ਨੂੰ ਰੱਬ ਮਾਫੀਆਂ ਨਹੀਂ ਦਿੰਦਾ। ਕੀਤੇ ਬੜੇ ਗੁਨਾਹ ਮੈਂ ਹੁਣ ਆਪ ਹਾਂ ਸ਼ਰਮਿੰਦਾ।
ਹਮਦਰਦੀਆਂ ਦੇ ਵਾਰਿਸ, ਖੁਸ਼ੀਆਂ ਦੇ ਹਮਸਫਰ ਜੋ। ਹਮਦਰਦੀਆਂ ਦੇ ਵਾਰਿਸ, ਖੁਸ਼ੀਆਂ ਦੇ ਹਮਸਫਰ ਜੋ। ਮੇਰੇ ਵਜੂਦ ਉੱਤੇ ਬੜੇ ਸਾਫ਼ ਸੀ ਅਸਲ ਜੋ, ਬੜੇ ਸਾਫ਼ ਸੀ ਅਸਲ ਜੋ। ਮੇਰੀ ਖੁਸ਼ੀ ਦੀ ਖਾਹਿਸ਼ ਵਾਲੀ, ਮੇਰੀ ਖੁਸ਼ੀ ਦੀ ਖਾਹਿਸ਼ ਵਾਲੀ ਆਸ ਤੇ ਜੋ ਜਿੰਦਾ। ਐਦਾਂ ਦੇ ਆਦਮੀ ਨੂੰ ਰੱਬ ਮਾਫੀਆਂ ਨਹੀਂ ਦਿੰਦਾ। ਕੀਤੇ ਬੜੇ ਗੁਨਾਹ ਮੈਂ ਹੁਣ ਆਪ ਹਾਂ ਸ਼ਰਮਿੰਦਾ। ਇੱਕ ਦਿਨ ਅਤੀਤ ਮੇਰਾ, ਇੱਕ ਦਿਨ ਅਤੀਤ ਮੇਰਾ, ਗਲ ਲਗ ਬੜਾ ਹੀ ਰੋਇਆ। ਸਾਨੂੰ ਤਾਂ ਭੁੱਲ ਹੀ ਬੈਠਾ ਸਰਤਾਜ ਜਦ ਦਾ ਹੋਇਆ। ਸਾਨੂੰ ਤਾਂ ਭੁੱਲ ਹੀ ਬੈਠਾ ਸਰਤਾਜ ਜਦ ਦਾ ਹੋਇਆ। ਜਿੱਥੇ ਪੱਥਰਾਂ ਦੇ ਬਗੀਚੇ, ਉਸ ਸ਼ਹਿਰ ਦਾ ਬਾਸ਼ਿੰਦਾ। ਜਿੱਥੇ ਪੱਥਰਾਂ ਦੇ ਬਗੀਚੇ, ਉਸ ਸ਼ਹਿਰ ਦਾ ਬਾਸ਼ਿੰਦਾ। ਐਦਾਂ ਦੇ ਆਦਮੀ ਨੂੰ ਰੱਬ ਮਾਫੀਆਂ ਨਹੀਂ ਦਿੰਦਾ। ਕੀਤੇ ਬੜੇ ਗੁਨਾਹ ਮੈਂ ਹੁਣ ਆਪ ਹਾਂ ਸ਼ਰਮਿੰਦਾ। ਕੀਤੇ ਬੜੇ ਗੁਨਾਹ ਮੈਂ ਹੁਣ ਆਪ ਹਾਂ ਸ਼ਰਮਿੰਦਾ।